ਲੈ ਵੀ ਮਿੱਤਰੋ, ਆਹ ਵੀਡੀਓ ਸੁਣ ਕੇ ਜਾਇਓ, ਇਹ ਛੋਟਾ ਜਿਹਾ ਰਿਪਲਾਈ ਆ। ਜਿਹੜੇ ਆਪਾਂ ਨੂੰ ਪਿਆਰ ਕਰਦੇ ਆ, ਉਹ ਭਰਾਵਾਂ ਦੇ ਮੈਸੇਜ ਆਉਣ ਲੱਗ ਜਾਂਦੇ ਨੇ ਵੀ ਬੈਨੀਪਾਲ ਵੀਰੇ, ਇਹਨੇ ਵੀਡੀਓ ਪਾਤੀ ਤੇਰੇ ਤੇ, ਉਹ ਬਾਈ ਨੇ ਵੀਡੀਓ ਪਾਤੀ। ਮੈਂ ਕੀ ਕਹਿਣਾ ਹੁੰਦਾ ਯਾਰ ਵੀ ਇਹ ਕੋਈ ਨਹੀਂ, ਇਹ ਸਪਲੀਮੈਂਟ ਲਾਈਨ ਆ, ਇਹ ਵੀ ਜਿਵੇਂ ਉਹਦਾ ਕਹਿਣਾ ਸਿੰਗਰ ਵਾਲੀ ਲਾਈਨ, ਇਹ ਵੀ ਸਪਲੀਮੈਂਟ ਲਾਈਨ ਆ। ਤਾਂ ਕਰਕੇ ਆਪਾਂ ਨੂੰ ਕਿਸੇ ਤੋਂ ਕੋਈ ਇਸ਼ੂ ਨਹੀਂ ਹੁੰਦਾ। ਤੁਹਾਨੂੰ ਮੈਂ ਆਪਣਾ ਕੰਮ ਦਿਖਾਉਣਾ ਵੀ ਆਪਾਂ ਸੱਚੇ ਬੰਦੇ ਆ, ਆਪਣਾ ਕੰਮ ਕਰੀਦਾ। ਆਹ ਦੇਖੋ, ਹੁਣ ਆਹ ਹੈਗਾ ਆਪਣਾ ਸਟੋਰ। ਵੀਡੀਓ ਜਾਣੀ ਆ ਲੰਬੀ, ਜਾਂ ਤਾਂ ਮੈਨੂੰ ਪੂਰੀ ਸੁਣਿਓ, ਠੀਕ ਆ, YouTube ਤੇ ਪਾ ਦਾਂਗੇ। ਹੁਣ ਆਪਣੇ ਕੋਲ ਆ ਵੇ ਮੁੱਕੇ ਹੋਏ ਸੀਗੇ, ਬਿਲਿੰਗ ਵਾਲੇ ਮਿਲੇ ਨਹੀਂ, ਤਾਂ ਇੱਕ ਮਹੀਨਾ ਮੈਂ ਆਪਣੇ ਕਸਟਮਰ ਮੋੜਦਾ ਰਿਹਾ, ਪਰ ਵਿਦਆਊਟ ਬਿਲਿੰਗ ਚੀਜ਼ ਨਹੀਂ ਵੇਚੀ। ਆ ਆਪਣੇ ਕੋਲ ਸਪਲੀਮੈਂਟ ਪਿਆ ਆ, ਮਸਲ ਟੈਕ ਪਿਆ, ਠੀਕ ਆ, ਆਪਣੇ ਕੋਲ GNC ਪਿਆ, ਇੰਟਰਨੈਸ਼ਨਲ ਪਿਆ, ਵਿਦ GST bill ਕੱਟ ਕੇ ਫੂਡ ਸਪਲੀਮੈਂਟ ਲੈ ਕੇ ਆਈਦਾ। ਆਪਾਂ ਕਦੇ ਕੋਈ ਵੀਰੇ ਬੈਲ ਨਹੀਂ ਵੇਚੀ, ਮੈਂ ਕੋਈ ਟੀਕਾ ਭਰ ਕੇ ਨਹੀਂ ਲਾਇਆ, ਮੈਂ ਕਦੇ ਖੁੱਲੀਆਂ ਗੋਲੀਆਂ ਨਹੀਂ ਵੇਚੀਆਂ ਨਾ। ਆਪਾਂ ਨਹੀਂ ਕਿਸੇ ਨੂੰ ਇਹ ਚੰਗੀ ਮਾੜੀ ਗੱਲ ਕਹਿੰਦੇ ਵੀ ਚੰਗੀ ਚੀਜ਼ ਆ ਜਾਂ ਮਾੜੀ ਚੀਜ਼ ਆ, ਮੈਨੂੰ ਨਹੀਂ ਪਤਾ। ਆਪਾਂ ਮਿੱਤਰੋ ਉਹ ਕੰਮ ਕਰਿਆ ਵੀ ਜੋ ਸਰਕਾਰ ਮਨਜ਼ੂਰੀ ਦਿੰਦੀ ਆ ਵੀ ਭਾਈ ਬੈਨੀਪਾਲ ਸਿਆਂ, ਤੂੰ ਆ ਮਸਲ ਟੈਕ ਦਾ ਡੱਬਾ ਵੇਚ ਸਕਦਾ, ਠੀਕ ਆ, ਤਾਂ ਆਪਾਂ ਵੇਚੀਦਾ, ਇਹੀ ਕਸਟਮਰ ਨੂੰ ਚੀਜ਼ ਦੇਈਦੀ ਆ। ਹੈਂ ਬਈ, ਤੇਰੇ ਕਿੰਨੇ ਬੰਦਿਆਂ ਨੂੰ, ਮੈਂ ਕਹਿੰਦਾ ਆਪਣੇ ਨਾਲ 4-4, 5-5 ਸਾਲ ਆਪ ਨਾਲੇ। ਅੱਛਾ, ਜਿਵੇਂ ਹੁਣ ਫਾਸਟ ਗੇਨ ਰੱਜ ਕੇ ਵੇਚੀਦਾ, ਉਹਦਾ ਵੇ ਪ੍ਰੋਟੀਨ ਵੇਚੀਦਾ, ਖੁਦ ਖਾਈਦਾ ਤੇ ਖੁਦ ਉਹੀ ਚੀਜ਼ ਵੇਚੀਦੀ ਆ। ਬਾਕੀ ਤੁਹਾਨੂੰ ਸਟੋਰ ਦਿਖਾਉਣਾ ਵੀ ਬੰਦੇ ਹੁਣ ਜਿਹੜੇ ਦੇਖਦੇ ਆ, ਕਈ ਵਾਰੀ ਅਗਲਾ ਕਹਿੰਦਾ ਯਾਰ ਤੁਹਾਡੇ ਤੇ ਤਾਂ ਆਹ ਵੀਡੀਓ ਪਈ ਹੋਈ ਆ, ਵੀ ਮੈਂ ਵੀਰੇ ਤਾਂ ਨਹੀਂ ਤੇਤੋਂ ਸਪਲੀਮੈਂਟ ਲੈਣ ਆਇਆ, ਸਾਲ ਬਾਅਦ ਕਹਿੰਦਾ ਫਿਰ ਮੈਨੂੰ ਠੀਕ ਲੱਗਿਆ ਵੀ ਯਾਰ ਤੂੰ ਠੀਕ ਆ ਬੰਦਾ, ਮੈਂ ਦੁਬਾਰਾ ਆ ਗਿਆ। ਇਹ ਉਹ ਭਰਾਵਾਂ ਲਈ ਵੀਡੀਓ ਪਾਈ ਆ। ਹੁਣ ਆਹ ਦੇਖੋ, ਜਿੰਨਾ ਵੀ ਮੇਰੇ ਕੋਲ ਸਪਲੀਮੈਂਟ ਪਿਆ ਮਿੱਤਰੋ, ਇਹਦਾ ਬਿੱਲ ਕੱਟ ਕੇ ਆਉਂਦਾ ਤਾਂ ਇਹਨੂੰ ਸੇਲ ਕਰੀਦਾ। ਜੋ ਲੈ ਦੱਸੋ, ਆਪਾਂ ਕੋਈ ਐਵੇਂ, ਮੈਂ ਤਾਂ ਹੀ ਤਾਂ ਆਪਾਂ ਨੂੰ ਕੋਈ ਟੈਨਸ਼ਨ ਹੀ ਨਹੀਂ ਹੁੰਦੀ ਪ੍ਰਧਾਨ। ਆਹ ਦੇਖੋ ਲੈ, ਆਹ ਜਿੰਨਾ ਸਮਾਨ ਪਿਆ ਇਹਦਾ ਬਿੱਲ ਕੱਟ ਕੇ ਆਉਣਾ। ਪੀਨਟ ਬਟਰ ਪਿਆ, ਓਮੇਗਾ 3 ਪਿਆ, ਲੀਵਰ ਡਿਟੌਕਸ ਪਈਆਂ ਨੇ, ਠੀਕ ਆ, ਸ਼ਿਲਾਜੀਤ ਪਈ ਆ, ਕ੍ਰੀਏਟਿਨ ਪਈ ਆ। ਹੁਣ ਇੱਥੇ ਬੰਦਾ ਕ੍ਰੀਏਟਿਨ ਵਰਤੀ ਜਾ ਰਿਹਾ ਤੇ ਪਾਣੀ ਨਹੀਂ ਪੀਣਾ, ਨਾਲ ਫੂਡ ਦੂਆ ਖਾਈ ਜਾਣਾ, ਫਾਸਟ ਫੂਡ ਖਾਈ ਜਾਣਾ, ਤਾਂ ਉੱਥੇ ਤਾਂ ਬਾਈ ਆਪਣਾ ਧਿਆਨ ਰੱਖਿਆ ਕਰੋ। ਇਹ ਥੋੜੇ ਜਿਹੇ ਰੂਲਾਂ ਤੇ ਅਸੂਲਾਂ ਵਾਲੀਆਂ ਚੀਜ਼ਾਂ ਨੇ, ਤਾਂ ਕਰਕੇ ਇਹਦੇ ਤੇ ਵਧੀਆ। ਦੇਖੋ, ਆ ਹੁਣ ਐਨਾਬੋਲਿਕ ਵੇਚੀਦਾ, ਵਿਦ ਬਿੱਲ ਕੱਟ ਕੇ ਆਉਂਦਾ। ਆਈਸੋਲੇਟ ਆ ਖੁਦ ਦੇਖ ਲਓ, ਖੁਦ ਆਪਾਂ ਵਰਤੀਦਾ, ਫਾਸਟ ਗੇਨ ਖੁਦ ਵਰਤੀਦਾ, ਖੁਦ ਵੇਚੀਦਾ। ਤਾਂ ਕਰਕੇ ਕਹਿਣਾ ਮਿੱਤਰੋ, ਟੈਨਸ਼ਨ ਨਾ ਲਿਆ ਕਰੋ ਕਿਸੇ ਚੀਜ਼ ਦੀ। ਆਹ ਆਪਣਾ ਸਟੋਰ ਆ, ਆਹੀ ਆਪਣੇ ਕੋਲ ਸਪਲੀਮੈਂਟ ਹੁੰਦਾ। ਇਸ ਤੋਂ ਬਗੈਰ ਕੋਈ ਉਹਦੇ ਵਿੱਚ ਪਾਊਚ 'ਚ ਪਾ ਕੇ ਆਪਾਂ ਖੁੱਲੀਆਂ ਗੋਲੀਆਂ ਨਹੀਂ ਕਦੇ ਦਿੱਤੀਆਂ, ਠੀਕ ਆ। ਜੋ ਵੀ ਸੇਲ ਕਰੀਦਾ, ਉਹ ਵਧੀਆ ਸਮਾਨ ਸੇਲ ਕਰੀਦਾ। ਹੈਲਥ ਫਾਰਮ, ਹੁਣ ਬੈਲਕੋਰ ਦੀ ਡਿਮਾਂਡ ਆਉਂਦੀ, ਆਪਾਂ ਬੈਲਕੋਰ ਵੇਚੀਦੀ ਆ। ਮਸਲ ਬਲੇਜ਼ ਦੀ ਡਿਮਾਂਡ ਆਉਂਦੀ, ਮਸਲ ਬਲੇਜ਼ ਦੇਈਦਾ। ਐਨੀਮਲ ਦੀ ਡਿਮਾਂਡ ਆਉਂਦੀ, ਐਨੀਮਲ ਦੇਈਦਾ। ਨਿਊਟਰੀ ਸ਼ੌਕ ਦੀ ਡਿਮਾਂਡ ਆਉਂਦੀ ਆ, ਨਿਊਟਰੀ ਸ਼ੌਕ ਦੇਈਦਾ। ਪ੍ਰੋ ਬਸਟ ਦੀਆਂ ਬਾਲਟੀਆਂ ਵਿਕਦੀਆਂ ਨੇ ਤਾਂ ਪ੍ਰੋ ਬਸਟ ਦੇਈਦਾ। 5-5, 6-6 ਸਾਲ ਮੁੰਡਿਆਂ ਨੂੰ ਜੋ 18 ਤੋਂ ਮੇਰੇ ਨਾਲ ਜੁੜਿਆਂ ਨੂੰ ਹੋ ਗਏ, ਤਾਂ ਅੱਜ ਵੀ ਆ ਮੈਂ ਅੱਜ ਤੱਕ ਗੇਨਰ ਨਹੀਂ ਸੀ ਵੇਚਿਆ, ਠੀਕ ਆ, ਕਿਉਂਕਿ ਮੇਰੇ ਕੋਲ ਬਿਲਿੰਗ 'ਚ ਨਹੀਂ ਸੀ ਆਇਆ। ਹੁਣ ਬਿਲਿੰਗ ਦੇ ਵਿੱਚ ਆਇਆ, GST bill ਕੱਟ ਕੇ ਆਇਆ, ਤਾਂ ਤੁਹਾਨੂੰ ਚੀਜ਼ ਜਾਂਦੀ ਹੈ ਮੇਰੇ ਕੋਲ। ਆਪਾਂ ਕਦੇ ਕੋਈ ਗਲਤ ਚੀਜ਼ ਨਹੀਂ ਵੇਚੀ, ਤਾਂ ਕਰਕੇ ਟੈਨਸ਼ਨ ਫ੍ਰੀ ਹੋ ਕੇ ਜੁੜੇ ਰਹੋ, ਠੀਕ ਆ। ਬਾਕੀ ਕੋਈ ਵੀ ਮੈਂ ਕਹਿੰਦਾ ਵੀ ਕਿਤੋਂ ਵੀ ਲੈਂਦੇ ਹੁੰਦੇ ਹੋ ਸਪਲੀਮੈਂਟ, ਭਾਈ ਆਪਣਾ ਬਿੱਲ ਕੱਟ ਕੇ ਲੈ ਲਿਆ ਕਰੋ। ਬਾਕੀ ਤੁਸੀਂ ਕਿਸੇ ਤੇ ਕੋਈ ਮੈਸੇਜ ਨਾ ਕਰਿਆ ਕਰੋ। ਇਹ ਕੋਈ ਆਪਾਂ ਵੀਰੇ ਕੰਟਰੋਵਰਸੀ 'ਚ ਆਉਣੇ ਵਾਲੇ ਬੰਦੇ ਹੀ ਨਹੀਂ ਹੈਗੇ, ਸਮਝਦੇ ਹੋ ਨਾ ਗੱਲ? ਆਪਣਾ ਕੀ ਕੰਮ ਆ ਯਾਰ, ਥੋੜਾ ਕੰਮ ਚੱਲੇ, ਵੱਧ ਚੱਲੇ, ਵੀ ਵਾਹਿਗੁਰੂ ਦੀ ਕਿਰਪਾ ਨਾਲ ਸਵਾਦ ਨਾਲ ਕੰਮ ਕਰੀਦਾ। ਬਾਕੀ ਤੁਹਾਨੂੰ ਪਤਾ ਇਹ ਲਾਈਨ ਇੱਕ ਹਨਾ, ਇੱਕ ਤਰ੍ਹਾਂ ਦੀ ਲਾਈਨ ਆ ਸਪਲੀਮੈਂਟ ਦੇ ਵਿੱਚ। ਜਾਂ ਹੁਣ ਦੂਜੇ ਵੀਰ ਆਪਣੇ ਤੇ ਕੋਈ ਵੀਡੀਓ ਪਾਉਂਦਾ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਵੀ ਵੀਰੇ ਪਾ ਲਾ ਯਾਰ, ਤੂੰ ਵੀ ਕੰਮ ਚਲਾਉਣਾ ਭਰਾਵਾ। ਜੇ ਸਾਨੂੰ ਬੋਲ ਕੇ ਗਾਲਾਂ ਕੱਢ ਕੇ ਕੰਮ ਚੱਲਦਾ, ਚੱਲਣ ਦੇ ਵਾਹਿਗੁਰੂ ਦੀ ਕਿਰਪਾ ਨਾਲ। ਯਾਰ ਖਰਚੇ ਬਹੁਤ ਨੇ ਪ੍ਰਧਾਨ, ਰੈਂਟ, ਮੁੰਡੇ ਰੱਖੇ ਹੁੰਦੇ ਨੇ ਬੰਦੇ ਨੇ ਨਾਲ, ਤਾਂ ਕਰਕੇ ਖਰਚੇ ਬਹੁਤ ਨੇ। ਸਭ ਦਾ ਹੀ ਕੰਮ ਚੱਲਦਾ ਰਹੇ। ਮੈਂ ਪਹਿਲੇ ਦਿਨ ਤੋਂ ਵੀਡੀਓ ਪਾਉਣਾ ਹੁੰਦਾ ਵੀ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਰੱਜ ਰੱਜ ਕੇ ਕੰਮ ਚੱਲੇ ਹਰ ਭਰਾ ਦਾ। ਜਿਹੜਾ ਵੀ ਬੰਦਾ ਸਟੋਰ ਖੋਲਦਾ ਸਵੇਰੇ 9-10 ਵਜੇ ਆ ਕੇ ਭਾਈ ਉਹਨੇ ਪੈਸੇ ਕਮਾ ਕੇ ਜਾਵੇ, ਵਧੀਆ ਉਹਨੂੰ ਤੰਦਰੁਸਤੀ ਬਖਸ਼ੇ ਰੱਬ। ਤਾਂ ਸਾਡਾ ਕਿਸੇ ਨਾਲ ਕੋਈ ਲੜਾਈ ਨਹੀਂ, ਕੋਈ ਪੜਾਈ ਨਹੀਂ। ਜਿੰਨੇ ਵੀ ਵੀਰ ਮੈਨੂੰ ਮੈਸੇਜ ਕਰਦੇ ਹੁੰਦੇ ਨੇ ਵੀ ਬੈਨੀਪਾਲ ਵੀਰੇ ਆਹ ਦੇਖ ਤੇਰੇ ਤੇ ਵੀਡੀਓ ਪਈ ਆ, ਕੋਈ ਚੱਕਰ ਨਹੀਂ ਪ੍ਰਧਾਨ, ਤੁਸੀਂ ਕੋਈ ਰਿਪਲਾਈ ਨਹੀਂ ਕਰਨਾ, ਕੋਈ ਨਹੀਂ, ਉਹ ਵੀ ਭਰਾ ਹੀ ਨੇ, ਵੱਡੇ ਭਰਾ ਹੋਊ, ਕੋਈ ਛੋਟਾ ਭਰਾ ਹੋਊ, ਸਭ ਤੋਂ ਹੀ ਸਿੱਖ ਸੁੱਖੀ ਜਾਈਦਾ ਕੰਮ ਹਨਾ। ਤਾਂ ਬਸ ਇਹੀ ਸੀ ਮੇਰਾ ਰਿਪਲਾਈ, ਕੋਈ ਇਹਦੇ ਇਸ਼ੂ ਨਹੀਂ ਹੁੰਦਾ। ਹੁਣ ਸਵੇਰੇ ਸਵੇਰੇ ਅੱਜ ਮੇਰੇ ਕੋਲ ਮੈਸੇਜ ਆਇਆ ਸੀ ਵੀ ਬੈਨੀਪਾਲ ਵੀਰੇ ਆਹ ਦੇਖ, ਐਂ ਕਹਤਾ। ਦੇਖੋ ਪ੍ਰਧਾਨ, ਆਪਣਾ ਕੀ ਆ, ਮੈਨੂੰ ਤਾਂ ਇੰਨਾ ਪਤਾ ਵੀ ਆਹ ਚੀਜ਼ ਆਪਣੇ ਕੋਲ ਆਉਂਦੀ ਆ, ਬਿੱਲ ਲਈਦਾ, ਬਿੱਲ ਕੱਟ ਕੇ ਦੇਈਦਾ, ਅਗਲੇ ਨੂੰ ਸਹੀ ਗਾਈਡ ਕਰੀਦਾ। ਮੈਂ ਹਰੇਕ ਨੂੰ ਕਹਿੰਦਾ ਹੁੰਦਾ, ਕ੍ਰੀਏਟਿਨ ਵਰਤਣੀ ਆ ਤਾਂ ਆਪਣਾ ਪਾਣੀ ਪੀਓ ਦੱਬ ਕੇ, ਪ੍ਰੋਟੀਨ ਪੀਂਦੇ ਹੋ ਜਾਂ ਜ਼ਿਆਦਾ ਖੁਰਾਕ ਵੀ ਖਾਂਦੇ ਹੋ, ਪਾਣੀ ਪੀਓ ਦੱਬ ਕੇ। ਜੇ ਤੁਹਾਨੂੰ ਲੀਵਰ ਇਸ਼ੂ ਹੁੰਦਾ ਨਾ, ਗਰਮੀ ਪੈਂਦੀ ਆ ਨਾ, ਕਾਰਨ ਕੀ ਹੁੰਦਾ? ਨਾ ਪਾਣੀ ਪੀਣਾ, ਜ਼ਿਆਦਾ ਮਾਤਰਾ 'ਚ ਆਂਡੇ ਸ਼ੁਰੂ ਕਰ ਦੇਣੇ, ਜ਼ਿਆਦਾ ਮਾਤਰਾ 'ਚ ਬਦਾਮ ਸ਼ੁਰੂ ਕਰ ਦੇਣੇ। ਮਿੱਠਾ ਮਿੱਠੇ ਚੱਲੋ ਪ੍ਰਧਾਨ। ਬਾਕੀ ਜੋ ਵੀ ਤੁਹਾਨੂੰ ਚਾਹੀਦਾ ਆਪਣੇ ਨਾਲ ਜੁੜੇ ਰਹੋ, ਟੈਨਸ਼ਨ ਫ੍ਰੀ ਰਹੋ, ਆਪਣੇ ਕੋਲੋਂ ਕਦੇ ਗਲਤ ਚੀਜ਼ ਨਹੀਂ ਗਈ। ਬਾਕੀ ਡਿਮਾਂਡ ਰੱਖ ਲਿਆ ਕਰੋ। ਮੰਨ ਲਓ ਮੇਰੀ ਪਸੰਦ ਦੀ ਚੀਜ਼ ਨਹੀਂ ਚਾਹੀਦੀ, ਸਾਰੀ ਬ੍ਰਾਂਡ ਪਏ ਨੇ ਆਪਣੇ ਕੋਲ A ਤੋਂ ਲੈ ਕੇ Z ਤੱਕ, ਠੀਕ ਆ? ਟੈਨਸ਼ਨ ਫ੍ਰੀ ਹੋ ਕੇ ਡੀਲ ਕਰਿਆ ਕਰੋ। ਇੱਥੋਂ ਨਾ ਕਦੇ ਬੇਕਾਰ ਚੀਜ਼ ਗਈ ਆ, ਨਾ ਬੇਕਾਰ ਜਾਊਗੀ। ਲਵ you so ਮੱਚ ਸਾਰਿਆਂ ਨੂੰ, ਪਿਆਰ ਆ ਸਾਡੇ ਵੱਲੋਂ ਤਾਂ। ਆਪਾਂ ਨੂੰ ਤਾਂ ਵੀਰੇ ਬਸ ਜਿੰਨਾ ਹੋ ਸਕਦਾ ਹਮ ਅਸੀਂ ਨੀਵੇਂ ਹੋ ਕੇ ਚੱਲਣਾ ਸਿੱਖ ਰਹੇ ਆ। ਕਿਸੇ ਨੂੰ ਹਨਾ ਕੋਈ ਕਸਟਮਰ ਨਾਲ ਮੈਂ ਤਾਂ ਐਂ ਹੁੰਦਾ ਵੀ ਯਾਰ ਬੰਦਾ ਯਾਰ ਮਾੜੀ ਗੱਲ ਤੇ ਕੋਈ ਫਲੇਵਰ ਤੇ ਵੀ ਉਹ ਹੋ ਜਾਵੇ ਨਾ, ਆਪਾਂ ਤਾਂ ਜਦੀ ਅਗਲੇ ਨੂੰ ਕਹੀਦਾ, ਵੀਰੇ ਲਿਆ ਤੂੰ ਮੈਨੂੰ ਕੂਰੀਅਰ ਮਾਰ ਚੀਜ਼, ਮੈਂ ਤੇਰੀ ਹੁਣੇ ਚੇਂਜ ਕਰਾਉਣਾ, ਕਿਉਂਕਿ ਕਸਟਮਰ ਤੋਂ ਉੱਤੇ ਵੱਡਾ ਕੁਝ ਨਹੀਂ ਹੁੰਦਾ ਪ੍ਰਧਾਨ, ਹਨਾ? ਚਲੋ ਠੀਕ ਆ, ਓਕੇ, ਗੁੱਡ ਨਾਈਟ।